ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵੇ ਕਰ ਰਹੀ ਹੈ ਕਿ ਰਾਕਟ ਦੀ ਸਪੀਡ ਦੇ ਨਾਲ punjab ਦੇ ਵਿੱਚ ਕੰਮ ਹੋ ਰਹੇ ਨੇ, ਜਿੱਥੇ ਪਖਾਨਿਆਂ ਤੱਕ ਦੇ ਉਦਘਾਟਨ ਕੀਤੇ ਜਾ ਰਹੇ ਨੇ। ਉਹਨਾਂ ਦਾ ਮੁਰੰਮਤ ਕਰਨ ਤੋਂ ਬਾਅਦ punjab ਸਰਕਾਰ ਦੇ ਮੰਤਰੀ ਅਤੇ ਵਿਧਾਇਕਾਂ ਦੇ ਨਾਵਾਂ ਦੇ ਪੱਥਰ ਲਾਏ ਜਾ ਰਹੇ ਨੇ ਤੇ ਦੂਸਰੇ ਪਾਸੇ congress ਪਾਰਟੀ ਨੂੰ ਇਹ ਵਿਕਾਸ ਜੋ ਰਾਕਟ ਦੀ ਸਪੀਡ ਨਾਲ ਸ਼ੁਰੂ ਹੋਇਆ ਪਸੰਦ ਨਹੀਂ ਆ ਰਿਹਾ ਹੈ। ਜੇ ਗੱਲ ਕੀਤੀ ਜਾਵੇ, ਅੱਜ ਇੱਕ ਨੀਂਹ ਪੱਥਰ ਦੀ ਚਰਚਾ ਹੋ ਰਹੀ ਹੈ, ਜਿਸ ਦੇ ਵਿੱਚ punjab ਸਿੱਖਿਆ ਕ੍ਰਾਂਤੀ ਦੇ ਨਾਂ ਹੇਠ ਮੁੱਖ ਮੰਤਰੀ punjab Bhagwantmann ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ labhsinghugoke ਹਲਕਾ ਵਿਧਾਇਕ ਭਦੌੜ ਦੇ ਯਤਨਾਂ ਸਦਕਾ ਸ਼ਹੀਦ ਸਿਪਾਹੀ ਦਲੀਪ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁੰਨਸ ਦੇ ਵਿੱਚ ਪਖਾਨਿਆਂ ਦੀ ਮੁਰੰਮਤ ਦਾ ਕੰਮ ਮੁਕੰਮਲ ਹੋਣ ਤੇ ਇਹ ਲੋਕਾਂ ਨੂੰ ਅਰਪਿਤ ਕੀਤਾ ਗਿਆ। ਤਾਂ ਇਸ ਨੀਂਹ ਪੱਥਰ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਚੁੱਕੇ ਨੇ ਵਿਧਾਇਕ congress ਪਾਰਟੀ ਦੇ ਪ੍ਰਗਟ ਸਿੰਘ ਨੇ। ਉਹਨਾਂ ਨੇ ਲਿਖਿਆ ਹੈ ਕਿ ਪਖਾਨਿਆਂ ਅਤੇ ਚਾਰ ਦੀਵਾਰੀ ਦੀ ਮੁਰੰਮਤ ਵਰਗੇ ਦਹਾਕਿਆਂ ਤੋਂ ਰੂਟੀਨ ਵਿੱਚ ਹੋਣ ਵਾਲੇ ਆਮ ਕੰਮਾਂ ਨੂੰ ਆਮ ਆਦਮੀ ਪਾਰਟੀ ਨੇ ਸਿੱਖਿਆ ਕ੍ਰਾਂਤੀ ਵਜੋਂ ਪੇਸ਼ ਕੀਤਾ ਹੈ ਤੇ ਆਮ ਆਦਮੀ ਪਾਰਟੀ ਆਮ ਰਿਪੇਅਰ ਦੇ ਕੰਮਾਂ ਨੂੰ ਤਿੰਨ ਸੌ ਇਕਤਾਲੀ ਨਵੇਂ ਸਕੂਲ ਦੱਸ ਕੇ ਸੂਬਿਆਂ ਦੇ ਵਿੱਚ ਪ੍ਰਚਾਰ ਕਰ ਰਹੀ ਹੈ ਤੇ ਇਹ ਦਿੱਲੀ ਵਾਲਾ ਫੋਕਾ ਸਿੱਖਿਆ ਮਾਡਲ ਹੈ, ਨੀਂਹ ਪੱਥਰ ਕ੍ਰਾਂਤੀ ਦਾ ਨਾਮ ਇਸ ਨੂੰ ਦਿੱਤਾ ਗਿਆ ਹੈ। ਇੱਕ ਹੋਰ ਜੋ ਨੀਂਹ ਪੱਥਰ ਹੈ ਉਹ ਡਾਕਟਰ ਵਿਜੇ ਸਿੰਗਲਾ ਦੇ ਹਲਕੇ ਮਾਨਸਾ ਦਾ ਹੈ, ਜਿੱਥੇ ਚਾਰ ਦੀਵਾਰੀ ਦਾ ਕੰਮ ਸਕੂਲ ਦੀ ਦਾ ਕੀਤਾ ਗਿਆ ਪਿੰਡ ਅਕਲੀਆ ਦੇ ਵਿੱਚ ਤੇ ਉਸ ਦਾ ਉਦਘਾਟਨ ਕੀਤਾ ਗਿਆ, ਉਹ ਸਮਰਪਿਤ ਕੀਤਾ ਗਿਆ ਲੋਕਾਂ ਨੂੰ। ਤਾਂ ਇਸ ਤਰ੍ਹਾਂ ਦੇ ਕੰਮਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਜਿੱਥੇ ਦਾਅਵੇ ਕਰ ਰਹੀ ਹੈ punjab ਦੇ ਵਿੱਚ ਵੱਡੇ ਵਿਕਾਸ ਕਾਰਜ ਕਰਨ ਦੇ, ਉੱਥੇ ਹੀ ਪ੍ਰਗਟ ਸਿੰਘ ਨੇ ਇਸ ਨੂੰ ਨੀਂਹ ਪੱਥਰ ਕ੍ਰਾਂਤੀ ਦਾ ਨਾਮ ਦਿੱਤਾ ਹੈ। ਕੀ ਤੁਸੀਂ ਪ੍ਰਗਟ ਸਿੰਘ ਦੇ ਨਾਲ ਸਹਿਮਤ ਹੋ ਜਾਂ ਫਿਰ ਆਮ ਆਦਮੀ ਪਾਰਟੀ ਦੇ ਉਸ ਦਾਅਵੇ ਦੇ ਨਾਲ ਜਿਸ ਦੇ ਵਿੱਚ ਰਾਕਟ ਦੀ ਸਪੀਡ ਨਾਲ ਕੰਮ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ, ਉਹਨਾਂ ਨਾਲ ਸਹਿਮਤ ਹੋ?